ਕਿੰਨੇ ਵਾਸ਼ਰੂਮ ਕਿੰਨੇ ਆ ਆਪਣੇ?
ਧੋਣੇ ਤੂੰ? ਉਹ ਵਾਸ਼ਰੂਮ ਚਾਰ ਆ ਭਾਜੀ, ਚਾਰ।
ਚਾਰ।
ਚਾਰ ਵਾਸ਼ਰੂਮ।
ਹਾਂਜੀ।
ਕੈਲਕੂਲੇਸ਼ਨ।
ਪਤਾ ਕਰੋ ਚਾਰ ਵਾਸ਼ਰੂਮਾਂ ਨੂੰ ਕਿੰਨਾ ਤੇਜ਼ਾਬ ਲੱਗੇਗਾ।
ਆ ਲੈ।
ਆ ਭਾਜੀ ਉਹ।
ਇਹ ਭਾਜੀ ਵਾਸ਼ਰੂਮ?
ਭਾਜੀ ਵਾਸ਼ਰੂਮ ਹੀ ਆ, ਹੋਰ ਕੀ ਹੈ? ਇਹ ਸਟੋਰ ਆ ਸਾਡਾ।
ਘਰ ਆਪਣਾ ਤੁਹਾਡਾ?
ਆਪਣਾ ਭਾਜੀ।
ਅਜੀਬ ਆ, ਮੈਂ ਕਹਿੰਦਾ ਦੇਖੋ ਵੀ ਤੁਸੀਂ ਕੀ ਹਾਲ ਕੀਤਾ ਵਾ ਚੰਗੇ ਭਲੇ ਵਾਸ਼ਰੂਮ ਦਾ। ਤੁਹਾਨੂੰ ਰਹਿਣਾ ਨਹੀਂ ਆਉਂਦਾ ਵੀ ਬੰਦੇ ਕਿੱਦਾਂ ਰਹਿੰਦੇ ਆ ਵ- ਘਰਾਂ 'ਚ ਵਿੱਚ।
ਉਹ ਕੀ ਆਹ ਦੇਖੋ ਬੇਸਨ, ਇਹ ਨਵਾਂ ਲੱਗੇਗਾ।
ਆ ਯਾਰ, ਮੈਂ ਤਾਂ ਹੈਰਾਨ ਆ ਤੁਹਾਡੀ ਸੋਚ ਤੋਂ।
ਕੀ?
ਯਾਰ, ਤੁਸੀਂ ਬੰਦੇ ਹੋ ਕਿ ਡੰਗਰ ਹੋ ਤੁਸੀਂ?
ਹੈਲੋ, ਸਾਨੂੰ ਕਾਹਲੀ ਡੰਗਰ ਕਹਿ ਰਹੇ ਆ?
ਓ।
ਨਹੀਂ, ਆ ਕਿੱਦਾਂ ਆ ਕੀ, ਮੈਂ ਤਾਂ ਸਮਝਦਾ ਪਤਾ ਨਹੀਂ ਜ਼ਿੰਦਗੀ ਕਿੱਦਾਂ ਤੁਸੀਂ ਕੱਢਤੀ ਹੈ ਸਾਰੀ ਬੇਖਬਰੀ 'ਚ ਹੀ।
ਵਾਸ਼ਰੂਮ ਚ ਕੱਢਤੀ ਸਾਰੀ ਜ਼ਿੰਦਗੀ ਅਸੀਂ।